ਚਾਰ ਸਿੱਧੀਆਂ ਚਾਰ ਕੀ ਨੇ? ਇੱਕ ਸਿੱਧੀ ਨਾਲ ਇੱਕ ਮੁਕਤੀ ਮਿਲਣੀ ਹੈ ਗਿਆਨ ਦੇ ਨਾਲ, ਮਾਇਆ ਦੇ ਗਿਆਨ ਨਾਲ। ਪਹਿਲਾਂ ਮਾਇਆ ਦਾ ਗਿਆਨ ਹੈ ਸਾਡੇ ਕੋਲ, ਮਾਇਆ ਦੇ ਗਿਆਨ ਨਾਲ ਇਹ ਪਤਾ ਲੱਗਣਾ ਵੀ ਜਿਹੜੀ ਮਾਇਆ ਹੈ, ਇਹਦੀ ਜਿਹੜੀ ਇੱਛਾ ਭੁੱਖ ਹੈ, ਇਹੀ ਜਨਮ ਮਰਨ ਦਾ ਕਾਰਨ ਹੈ। ਠੀਕ ਹੈ, ਮਾਇਆ ਦੀ ਲੋੜ ਸੀ ਸਾਨੂੰ ਡਿਵੈਲਪਮੈਂਟ ਵਾਸਤੇ, ਸਰੀਰਾਂ ਦੀ ਲੋੜ ਸੀ, ਪਰ ਉਹ ਸਫ਼ਰ ਤਾਂ ਅਸੀਂ ਪੂਰਾ ਕਰਿਆ ਹੈ। ਚੁਰਾਸੀ ਲੱਖ ਜੂਨ ਭੁਗਤ ਲਈ, ਮਨੁੱਖਾ ਸਰੀਰ ਚ ਆ ਕੇ। ਹੁਣ ਸਾਨੂੰ ਜਿਹੜੀ ਮਾਇਆ ਅੱਗੇ ਨਹੀਂ ਜਾਣ ਦਿੰਦੀ, ਇਹ ਜਨਮ ਉਹ ਆਪਣੇ ਘਰ ਨਹੀਂ ਵੜਨ ਦਿੰਦੀ। ਹੁਣ ਅਸੀਂ ਉਸ ਪਲੇਟਫਾਰਮ ਤੇ ਖੜ੍ਹੇ ਹਾਂ ਜਿੱਥੋਂ ਅੱਗੇ ਦਰਵਾਜ਼ਾ ਬਰਾਬਰ ਹੈ, ਅਸੀਂ ਦਰਵਾਜ਼ਾ ਖੋਲ੍ਹ ਕੇ ਐਂਟਰੀ ਕਰ ਸਕਦੇ ਹਾਂ। ਕਿਹਦੀ? ਸੱਚਖੰਡ ਦੀ, ਨਿਜ ਘਰ ਦੀ। ਉਸ ਅਵਸਥਾ 'ਚ ਪਹੁੰਚ ਚੁੱਕਿਆ ਹੈ ਆਦਮੀ, ਪਰ ਉੱਥੇ ਦਰਵਾਜ਼ੇ ਦਾ ਗਿਆਨ ਨਹੀਂ ਹੈ ਸਾਨੂੰ, ਗਿਆਨ ਦੀ ਕਮੀ ਹੈ। ਦੁਆਰ ਨਹੀਂ ਲੱਭਦਾ, ਦਸ ਦਸਵਾਂ ਦੁਆਰ ਲੱਭਦਾ ਨਹੀਂ ਇੱਥੇ। ਦਸਵਾਂ ਦੁਆਰ ਹੈ ਇਹਦੇ ਕੋਲ, ਲੱਭਦਾ ਨਹੀਂ ਇਹਨੂੰ, ਗੁਪਤ ਹੈ ਉਹ। ਗੁਪਤ ਹੈ, ਅਗਿਆਨਤਾ ਦੀ ਵਜ੍ਹਾ ਨਾਲ ਗੁਪਤ ਹੈ। ਗਿਆਨ ਨਾਲ ਉਹਦਾ ਗਿਆਨ ਪ੍ਰਾਪਤ ਹੋਊਗਾ, ਫਿਰ ਉਹ ਖੁੱਲੂਗਾ ਖੁੱਲੂਗਾ ਖੋਲ੍ਹਣਾ ਨਹੀਂ ਪੈਂਦਾ, ਖੁੱਲ੍ਹਦਾ ਆਪੇ ਹੀ ਹੁੰਦਾ, ਖੋਲ੍ਹਣਾ ਨਹੀਂ ਪੈਂਦਾ ਹੁੰਦਾ। ਕਿਉਂ ਨਹੀਂ ਖੁੱਲ੍ਹਦਾ? ਇਹ ਇੱਕ ਗਿਆਨ ਹੈ ਗਾਹਾਂ ਦਾ। ਦਸਮ ਦੁਆਰ ਖੋਲ੍ਹਣਾ ਨਾ, ਕਿਵੇਂ ਖੋਲ੍ਹਣਾ, ਕਿਵੇਂ ਖੁੱਲੂਗਾ, ਇਹ ਗਿਆਨ ਅਗਲਾ ਹੈ। ਉਹ ਕਿੱਥੋਂ ਪਤਾ ਲੱਗਿਆ? ਉਹ ਸਾਨੂੰ ਪਤਾ ਲੱਗਿਆ ਤ੍ਰਿਕੁਟੀ ਛੂਟਾ, ਦਸਵਾਂ ਦੁਆਰ ਖੁੱਲ੍ਹਾ। ਦਸਵਾਂ ਦੁਆਰ ਆਪੇ ਹੀ ਖੋਲ੍ਹਣਾ, ਖੋਲ੍ਹਣਾ ਨਹੀਂ ਪੈਣਾ ਹੈ। ਜੋਗੀ ਦਸਵਾਂ ਦੁਆਰ ਖੋਲ੍ਹ ਰਿਹਾ, ਉਹ ਖੋਲ੍ਹਣਾ ਖੋਲੀ ਦਾ ਤਾਂ ਹੁੰਦਾ ਹੀ ਨਹੀਂ, ਆਪੇ ਖੁੱਲ੍ਹ ਜਾਂਦਾ। ਤਾਂ ਅਸਲ ਦਸਵਾਂ ਦੁਆਰ ਤਾਂ ਖੁੱਲ੍ਹਾ ਹੀ ਹੈ, ਇਹ ਖੁੱਲ੍ਹਾ ਹੀ ਹੈ, ਇਹ ਛੱਡਦਾ ਨਹੀਂ ਤ੍ਰਿਕੁਟੀ। ਜੇ ਛੱਡ ਦੇਵੇ ਥੱਲੇ ਡਿੱਗੇ, ਦਸਵਾਂ ਦੁਆਰ ਤਾਂ ਖੁੱਲ੍ਹਾ ਹੀ ਹੈ। ਜੇ ਪੌਦਾ ਕਿਸੇ ਪੇੜ ਦੇ ਉੱਤੇ ਕੋਈ ਫਲ ਲੱਗਾ ਹੋਇਆ, ਜਿੰਨਾ ਚਿਰ ਉਹ ਪੇੜ ਨੂੰ ਛੱਡਦਾ ਹੀ ਨਹੀਂ ਹੈ ਤੇ ਥੱਲੇ ਜੜ੍ਹਾਂ ਥੱਲੇ ਡਿੱਗਦਾ ਹੀ ਨਹੀਂ ਆ ਕੇ। ਅਸਲ 'ਚ ਉਹਨੇ ਪੇੜ ਛੱਡਣਾ। ਅਸੀਂ ਇਹ ਮਾਇਆ ਦਾ ਪੇੜ ਹੈ ਜਿਹੜਾ ਸਰੀਰ, ਇਹਦੇ ਰਸ ਕਸਾਂ ਤੋਂ ਆਨੰਦ ਦਾ ਜੋ ਮਨ ਹੋਇਆ ਨਹੀਂ ਸਾਡਾ, ਭਰਿਆ ਨਹੀਂ ਮਨ, ਜਿੱਦਣੇ ਪੱਕ ਗਿਆ ਇਹ ਰਸਾਂ ਕਸਾਂ ਤੋਂ ਆਨੰਦ ਹੋ ਗਿਆ, ਇਹਨੂੰ ਲੋੜ ਨਾ ਰਹੀ, ਇਹਨੂੰ ਪਤਾ ਲੱਗ ਗਿਆ ਵੀ ਮੈਨੂੰ ਇਹਦੀ ਲੋੜ ਨਹੀਂ, ਸਮਝ ਆ ਗਈ, ਇਹਦੀ ਭੁੱਖ ਤਿਆਗਣੀ ਹੈ। ਤਿਆਗੂਗਾ, ਪੱਕ ਜੂਗਾ। ਫਿਰ ਕਾਹਦੇ ਨਾਲ ਤਿਆਗੂਗਾ? ਜਿਉਂ-ਜਿਉਂ ਭੁੱਖ ਤਿਆਗੂਗਾ ਤੇ ਉੱਤੇ ਗਿਆਨ ਨਾਲ ਤਿਆਗੂਗਾ।
ਗਿਆਨ ਨਾਲ ਭੁੱਖ ਘਟਦੀ ਚਲੀ ਜਾਊਗੀ, ਘਟਦੀ ਚਲੀ ਜਾਊਗੀ, ਘਟਦੀ ਚਲੀ ਜਾਊਗੀ, ਉਧਰ ਗਿਆਨ ਦੀ ਭੁੱਖ ਵੱਧਦੀ ਚਲੀ ਜਾਊਗੀ, ਨਾਮ ਦੀ ਭੁੱਖ। ਗੁਰਬਾਣੀ ਦੇ ਗਿਆਨ ਦੀ ਭੁੱਖ ਜਿਉਂ-ਜਿਉਂ ਵਧੂਗੀ, ਉਹ ਮਾਇਆ ਦੀ ਭੁੱਖ ਤੇ ਉੱਤੇ ਘਟੂਗੀ। ਇੱਕਦਮ ਨਹੀਂ ਹੋ ਸਕਦਾ ਹੈ। ਇੱਕ ਐਸੀ ਸਟੇਜ ਆਊਗੀ, ਮਾਇਆ ਦੀ ਭੁੱਖ ਖਤਮ ਹੋ ਜਾਊਗੀ ਪੂਰੀ ਤਰ੍ਹਾਂ ਨਾਲ, ਔਰ ਗਿਆਨ ਦੀ ਅੱਗ ਜਲ ਪਊਗੀ। ਜਿਹੜਾ ਗਿਆਨ ਹੈ ਨਾ ਪ੍ਰਚੰਡ ਹੋ ਜਾਊਗਾ। ਗੁਰ ਗਿਆਨ ਘੱਟ, ਜਦ ਮਾਇਆ ਦੀ ਇਹਦੀ ਭੁੱਖ ਖਤਮ ਹੋਣੀ ਹੈ, ਜਦ ਇਹ ਗਿਆਨ ਨੇ ਅੱਗ ਫੜ ਜਾਣੀ ਹੈ।
ਬਲਿਆ।
ਓਨਾ ਚਿਰ ਅੱਗ ਨਹੀਂ ਫੜਦਾ ਹੈ, ਓਨਾ ਚਿਰ ਧੂੰਆਂ ਤਾਂ ਨਿਕਲ ਜਾਂਦਾ, ਗੈਸ ਤਾਂ ਬਣ ਜਾਂਦੀ ਹੈ, ਅੱਗ ਨਹੀਂ ਫੜਦਾ। ਅੱਗ ਜਦ ਫੜਨੀ ਹੈ, ਉੱਧਰੋਂ ਮਾਇਆ ਦੀ ਭੁੱਖ ਖਤਮ ਔਰ ਅੱਗ ਫੜ ਜਾਣੀ ਹੈ ਗਿਆਨ ਨੇ। ਗਿਆਨ ਖੰਡ ਮੈਂ ਗਿਆਨ ਪ੍ਰਚੰਡ।
ਗਿਆਨ ਪ੍ਰਚੰਡ।
ਇਹ ਜਦ ਹੋਣਾ ਜਦ ਇਹਨੇ ਗਿਆਨ ਵਿਚਾਰ ਚ ਲੱਗਿਆ ਰਹਿਣਾ।
ਹਾਂਜੀ।
ਗਿਆਨ ਖੰਡ ਮੈਂ ਗਿਆਨ ਪ੍ਰਚੰਡ ਹੈ। ਜੇ ਗਿਆਨ ਖੰਡ ਦੇ ਵਿੱਚ ਟਿਕਿਆ ਰਹਿੰਦਾ ਹੈ, ਸ਼ਬਦ ਵਿਚਾਰ ਚ ਲੱਗਿਆ ਰਹਿੰਦਾ, ਉਹਦੇ ਨਾਲ ਗਿਆਨ ਗਿਆਨ ਦੀ ਭੁੱਖ ਹੋਊ ਤਾਂ ਸ਼ਬਦ ਵਿਚਾਰ ਕਰੂ, ਨਹੀਂ ਕਰਦਾ ਹੀ ਨਹੀਂ ਹੈ। ਜਦ ਸਾਥ ਸਾਥ ਸਿਮਰੋ ਗੋਬਿੰਦ ਹੈ ਨਾ, ਫਿਰ ਗਿਆਨ ਵਿਚਾਰ ਚ ਲੱਗਿਆ ਹੋਇਆ, ਉਹਨੂੰ ਪਤਾ ਹੈ ਵੀ ਇਹ ਜਿਹੜੀ ਮੇਰੇ 'ਚ ਜੋ ਕਮੀ ਹੈ, ਇਹ ਮੇਰੀ ਮਾਇਆ ਦੀ ਭੁੱਖ ਨੂੰ ਸ਼ਾਂਤ ਹੋਣ ਨਹੀਂ ਦਿੰਦੀ, ਸ਼ਾਂਤ ਹੋਣੀ ਵੀ ਨਹੀਂ ਹੈ। ਫਿਰ ਉਹ ਜੇ ਤਾਂ ਉਹਨੇ ਕਰਨੀ ਹੈ ਸ਼ਾਂਤ ਮਾਇਆ ਦੀ ਭੁੱਖ, ਤਾਂ ਉਹਦਾ ਗਿਆਨ ਵਿਚਾਰ 'ਚ ਲੱਗਿਆ ਰਹੂਗਾ। ਜੇ ਉਹਨੇ ਨਹੀਂ ਕਰਨੀ ਫਿਰ ਰੌਲਾ ਹੀ ਨਹੀਂ। ਜਿਹਨੇ ਕਰਨੀ ਹੈ ਇਹ ਸਟੇਜ ਪਾਰ ਕਰਨੀ ਹੈ, ਉਹਦੇ ਵਾਸਤੇ ਉਹ ਤਾਂ ਕਰੂਗਾ। ਜਿਹਨੇ ਕਰਨੀ ਉਹ ਨਹੀਂ, ਇੱਛਾ ਹੀ ਨਹੀਂ, ਉਹ ਨਹੀਂ ਕਰਦਾ। ਇੱਥੇ ਆ ਕੇ ਉਹ ਫਿਰ ਉੱਥੇ ਹੀ ਰਹਿ ਜਾਂਦੇ ਨੇ ਪਿੱਛੇ। ਉਹ ਨਹੀਂ ਤ੍ਰਿਕੁਟੀ, ਉਹ ਪੱਕੇ ਨਹੀਂ ਸਕਦੇ, ਉਹ ਮੁਕਤੀ ਤੱਕ ਵੀ ਨਹੀਂ ਜਾ ਸਕਦੇ। ਅਜੇ ਮੁਕਤੀ ਦੀ ਉਹ ਗੱਲ ਚੱਲਦੀ ਹੈ, ਅਜੇ ਮੁਕਤੀ ਦੀ ਗੱਲ ਹੈ, ਚਾਰੇ ਮੁਕਤੀ ਹੈ, ਕਹਾਣੀ ਹੈਗੀ, ਉਹ ਮੁਕਤੀ ਤੱਕ ਵੀ ਨਹੀਂ ਪਹੁੰਚ ਸਕਦਾ। ਤ੍ਰਿਕੁਟੀ ਛੁੱਟਣਾ ਹੀ ਮੁਕਤੀ ਹੈ। ਤ੍ਰਿਕੁਟੀ ਛੁੱਟੈ ਦਸਵਾਂ ਦਵਾਰ ਖੁੱਲ੍ਹਾ। ਜਿੱਦਣ ਤ੍ਰਿਕੁਟੀ ਛੁੱਟ ਗਈ, ਇਹ ਚਿੰਤਾ ਮੁੱਕ ਗਈ ਸੰਸਾਰ ਦੀ। ਸੰਸਾਰ ਦੀ ਜਿਹੜੀ ਭੈ ਹੈ, ਆਹ ਨਾ ਹੋ ਜਾਏ, ਉਹ ਨਾ ਹੋ ਜਾਏ, ਉਹ ਨਾ ਹੋ ਜਾਏ, ਉਹ ਨਾ ਹੋ ਜਾਏ, ਜਿੱਦਣ ਇਹ ਭੈ ਤੋਂ ਉੱਪਰ ਉੱਠ ਗਿਆ, ਹੋਣਾ ਹੋਇਆ ਸੋ ਹੋਏਗੋ।
ਹੋਏਗੋ।
ਉੱਦਣ ਜਾ ਕੇ ਗਿਆਨ ਪ੍ਰਚੰਡ ਹੋਣਾ, ਉੱਦਣ ਅੱਗ ਫੜਨੀ ਹੈ ਗਿਆਨ ਨੇ ਅੰਦਰ, ਅੱਗ ਫੜ ਜਾਣੀ ਹੈ। ਫਿਰ ਫਿਰ ਗਿਆਨ ਪ੍ਰਚੰਡ ਹੈ। ਜੇ ਗਿਆਨ ਪ੍ਰਚੰਡ ਹੈ ਫਿਰ ਇਹਨੇ ਮਾਇਆ ਛੱਡ ਦੇਣੀ। ਦਸਵਾਂ ਦਵਾਰ ਤਾਂ ਖੁੱਲ੍ਹਾ ਹੀ ਹੈ, ਉਹ ਰਾਜ ਤਾਂ ਨਹੀਂ ਕੋਈ ਰੋਕਦਾ ਉਹਨੂੰ। ਜਾਂ ਬੇਰ ਥੱਲੇ ਡਿੱਗਦਾ ਪੱਕ ਕੇ, ਅੰਬ ਡਿੱਗਦਾ ਪੱਕ ਕੇ, ਰਾਜ ਆਕਾਸ਼ ਤਾਂ ਨਹੀਂ ਰੋਕਦਾ ਹੈ। ਉਹ ਰੋਕਦਾ ਨਹੀਂ ਕੋਈ, ਛੱਡਦਾ ਹੀ ਨਹੀਂ ਹੈ। ਉਹ ਰੋਕਦਾ ਕੋਈ ਨਹੀਂ, ਇਹ ਛੱਡਦਾ ਹੀ ਨਹੀਂ। ਦਸਵਾਂ ਦਵਾਰ ਖੁੱਲ੍ਹੇ ਦੇ ਵਿੱਚ ਤਾਂ ਕੋਈ ਸ਼ਰਤ ਨਹੀਂ। ਦਸਵਾਂ ਦਵਾਰ ਖੁੱਲ੍ਹੇ ਦੀ ਸ਼ਰਤ ਸਿਰਫ ਤਿਰਕੁਟੀ ਛੂਟੇ ਹੈ। ਆਹੀ ਗੱਲ ਨੁਕਤਾ ਸਮਝਣ ਵਾਲਾ। ਹੱਥ ਤਾਂ ਆਪ ਨਹੀਂ ਛੱਡਦਾ, ਡਰਦਾ। ਫੇਰ ਕੀ ਕਹਿੰਦਾ? ਜਦ ਛੱਡਣ ਲੱਗਦਾ ਨਾ ਹੱਥ, ਫਿਰ ਕੀ ਕਹਿੰਦਾ? ਹੱਥ ਦੇ ਰਾਖੇ ਕਰ।
ਆਪਣੇ
ਕਹਿੰਦਾ ਹੁਣ ਮੈਂ ਹੱਥ ਛੱਡਣ ਲੱਗਿਆ, ਉੱਤੋਂ ਧਰਤੀ ਕੋਈ ਨਹੀਂ ਦਿੰਦੀ, ਆਕਾਸ਼ ਹੈ, ਪਤਾ ਨਹੀਂ ਕਿੰਨਾ ਉੱਚਾ ਉੱਡਦਾ, ਹਵਾਈ ਜਹਾਜ਼ ਦੇ ਫੜਿਆ ਹੋਇਆ ਥੱਲੇ, ਹਵਾਈ ਜਹਾਜ਼ ਨਾਲ ਉੱਡਦਾ ਉੱਤੇ, ਸ਼ਬਦ ਵਿਚਾਰ ਚੋੜ ਰਿਹਾ ਉੱਤੇ ਬਹੁਤ। ਲੈ ਮੈਂ ਛੱਡਣ ਲੱਗਿਆ ਹੱਥ, ਹੁਣ ਜੇ ਤਾਂ ਮੈਂ ਹੈਗਾ ਤੇਰਾ ਆਪਣਾ ਤਾਂ ਤਾਂ ਹੱਥ ਦੇ ਕੇ ਤੂੰ ਰੱਖ ਲੈ, ਤੇ ਨਹੀਂ ਤੇਰੀ ਮਰਜ਼ੀ ਹੈ, ਹੁਣ ਮੈਂ ਤਾਂ ਛੱਡਣ ਲੱਗਿਆ ਹੀ ਹਾਂ। ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਮੈਂ ਇਹ ਕਹਿਤਾ ਕਿ ਤਿਰਕੁਟੀ ਛੱਡਦੀ ਦਸਵਾਂ ਦਵਾਰ ਖੁੱਲ੍ਹ ਜੂ। ਹੁਣ ਖੋਲ੍ਹਣਾ ਤਾਇਆ ਤੈਂ ਕਿਹਾ ਸੀ ਐਂ ਕਰ ਲੈ, ਮੈਂ ਗਾਹਾਂ ਕਰਤਾ, ਜੇ ਕਿਸੇ ਨੇ ਤਿਰਕੁਟੀ ਛੱਡਤੀ ਤੈਂ ਹੱਥ ਨਾ ਦਿੱਤਾ ਫਿਰ ਜ਼ਿੰਮੇਵਾਰੀ ਤੇਰੀ ਹੈ, ਮੇਰੀ ਕੋਈ ਨਹੀਂ। ਮੈਂ ਤਾਂ ਭਰੋਸਾ ਕੀਤਾ ਪਰਮੇਸ਼ਰ ਤੇ। ਇਹ ਕਹਿ ਰਿਹਾ ਭਗਤ, ਇਹ ਕਹਿ ਰਿਹਾ ਗੁਰਮੁਖ, ਦੀਨ ਦਿਆਲ ਭਰੋਸੇ ਤੇਰੇ,
ਸਭ ਪਰਿਵਾਰ ਚੜਾਇਆ।
ਮੈਂ ਤਾਂ ਬੇੜੇ ਚੜ੍ਹਾਤਾ। ਜੇ ਇਹਨੇ ਛਾਲ ਮਾਰਤੀ, ਛੱਡਤਾ ਉੱਥੋਂ ਹੱਥ, ਤੇਰੀ ਜ਼ਿੰਮੇਵਾਰੀ ਹੈ, ਮੇਰੀ ਕੋਈ ਨਹੀਂ। ਇਹ ਤਾਂ ਲਿਖੀ ਹੈ ਕਿਉਂਕਿ ਗੁਰਬਾਣੀ ਕਹਿੰਦਾ ਮੇਰੀ ਨਹੀਂ ਲਿਖੀ ਹੋਈ, ਮੇਰੀ ਮਰਜ਼ੀ ਨਾਲ ਨਹੀਂ, ਮੈਂ ਤਾਂ ਬੋਲਿਆ ਬੁਲਾਇਆ ਹੋਇਆ। ਇਹ ਵੀ ਨਾਲ ਤਾਂ ਹੈ ਲਫ਼ਜ਼।